ਸਾਡੇ ਜ਼ਿਲ੍ਹਾ ਪ੍ਰਧਾਨ ਕੱਕੜ ਜੀ ਨੇ ਅਤੇ ਸਣੀ ਬਰਾੜ ਜੀ ਨੇ, ਦੋਨਾਂ ਨੇ ਰਲ ਕੇ ਇਹ ਸਾਰੇ ਟੂਰ ਪ੍ਰੋਗਰਾਮ ਲਿਖੇ ਆ। ਤੇ ਅਸੀਂ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਗਏ ਆ, ਉਸ ਪਿੰਡਾਂ ਦੇ ਵਿੱਚ ਸਾਨੂੰ ਬਹੁਤ ਵੱਡਾ ਹੰਗਾਰਾ ਮਿਲਿਆ। ਲੋਕ ਤਾਲ ਵੀ ਬੈਠੇ ਆ, ਉਹ ਤਾਂ ਇੰਨੀ ਖੁਸ਼ੀ ਮਹਿਸੂਸ ਕਰਦੇ ਆ ਵੀ ਸੰਧੂ ਸਾਹਿਬ ਮੈਦਾਨ 'ਚ ਆਏ ਆ। ਤੇ ਅਸੀਂ ਜੋ ਕਾਂਗਰਸ ਆ, ਇਹ ਤਾਂ ਪਹਿਲਾਂ ਹੀ ਆਊਟ ਆ, ਬਾਹਰ ਆ। ਜਿਹੜਾ ਅਕਾਲੀ ਦਲ ਆ, ਇਹ ਵੀ ਫੇਲ ਹੋ ਚੁੱਕਿਆ। ਜਿਹੜੀ ਆਮ ਪਾਰਟੀ ਆ, ਇਹ ਇਕੱਲਾ ਗੱਲਾਂ ਦਾ ਕੜਾਹ ਹੀ ਬਣਾਈ ਜਾਂਦੇ ਆ। ਦਾਦਾ ਜੀ ਨੂੰ ਸਰਪੰਚ ਬਣਾਇਆ ਸੀਗਾ, ਫਿਰ ਮੈਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਲੀਡ, ਬਹੁਤ ਵੱਡੀ ਲੀਡ ਤੇ ਮੈਨੂੰ ਮੇਰੇ ਨਗਰ ਨੇ ਔਰ ਇਲਾਕੇ ਨੇ ਜਿਤਾਇਆ। ਜੇ ਲੋਕਾਂ 'ਚ ਕਣਕ ਦੀ ਗੱਲ ਕਰੀਏ, ਕਣਕ ਸੈਂਟਰ ਤੋਂ ਆ ਰਹੀ ਆ, ਮੋਦੀ ਜੀ ਦੀ ਆ ਰਹੀ ਆ, ਹੋਰ ਜਿੰਨੀਆਂ ਵੀ ਸਕੀਮਾਂ, ਮੇਰਾ ਖਿਆਲ ਆ ਵੀ ਇੰਨੀਆਂ ਸਕੀਮਾਂ ਉਹ ਕੱਕੜ ਜੀ ਹਰੇਕ ਥਾਂ ਤੇ ਦੱਸਦੇ ਆ। ਚਾਚਾ ਜੀ ਜਥੇਦਾਰ ਜੀ, ਉਹਨਾਂ ਦੇ ਨਾਲ ਮੈਂ ਇਲੈਕਸ਼ਨ ਲੜਿਆ ਸੀਗਾ। ਉਦੋਂ ਵੀ ਮੈਨੂੰ ਨਗਰ ਨੇ ਬਹੁਤ ਵੱਡੀ ਲੀਡ ਨਾਲ ਜਿਤਾਇਆ ਸੀਗਾ। ਜਿਵੇਂ ਕਹਿੰਦੇ ਹੁੰਦੇ ਆ, ਉਹ ਆਪਾਂ ਨਾਈ ਕੋਲੇ ਜਾਂਦੇ ਆ, ਉਹ ਕਹਿੰਦਾ ਜੀ ਵਾਲ ਕਿੱਡੇ ਕਿੱਡੇ ਆ, ਉਹ ਆਂਦਾ ਜੀ ਖੜ ਜਾਓ 2 ਦਿਨ, ਇਹ ਤਾਂ ਅੱਗੇ ਹੀ ਆ ਜਾਣੇ ਤੁਹਾਡੇ। ਇਹ ਤਾਂ ਕੱਲ 12 13 2 ਦਿਨ ਆ ਤੇ 14 ਨੂੰ ਵੇਖੇ ਫਿਰ ਢੋਲ ਵੱਜਣ। ਪਹਿਲਾਂ ਸਾਡਾ ਜਿਹੜਾ ਕਿਸਾਨ ਸੀਗਾ ਨਾ, ਉਹ ਥੋੜਾ ਜਿਹਾ ਬੀਜੇਪੀ ਤੋਂ ਕੰਨੀ ਕਤਰਾਉਂਦਾ ਸੀ। ਗਰੀਬ ਲੋਕ ਆ ਜਿਹੜੇ, ਉਹ ਬੀਜੇਪੀ ਨਾਲ ਜੁੜੇ ਸੀਗੇ। ਪਰ ਹੁਣ ਮੋਦੀ ਜੀ ਨੇ ਜਦੋਂ ਆ ਕੇ ਦੱਸਿਆ ਕਿ ਮੈਂ ਕਿਸਾਨਾਂ ਨੂੰ ਸਮਝਾਉਣ ਦੇ ਵਿੱਚ ਅਸਫਲ ਰਿਹਾ, ਪਰ ਦੂਜੀਆਂ ਸਾਰੇ ਥਾਵਾਂ ਤੇ ਮੋਦੀ ਜੀ ਨੇ ਸਰਕਾਰਾਂ ਬਣਾਈਆਂ, ਹੁਣ ਪੰਜਾਬ ਵਾਲਿਆਂ ਨੂੰ ਵੀ ਸਮਝ ਆ ਚੁੱਕੀ ਆ। ਲੋਕ ਆ, ਉਹ ਕਹਿੰਦੇ ਜੇ ਮੋਦੀ ਜੀ ਆਪਾਂ ਨੂੰ ਸਾਰਾ ਕੁਝ ਮੋਦੀ ਦੇ ਰਿਹਾ ਤੇ ਜਿਹੜਾ ਵਿਚੋਲੇ ਆ ਸੰਨ ਚ, ਇਹਨਾਂ ਨੂੰ ਕੱਢੋ, ਬਾਹਰ ਕੱਢੋ ਤੇ ਸਿੱਧਾ ਮੋਦੀ ਦੀ ਸਰਕਾਰ ਬਣਾਈਏ ਆਪਾਂ।
ਇਸ ਸਮੇਂ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦਾ ਜ਼ੋਰ ਹੈ। ਇਸ ਵਾਰ ਖਿੱਚ ਦਾ ਕੇਂਦਰ ਬਣਦੀ ਜਾ ਰਹੀ ਹੈ ਬੀਜੇਪੀ, ਕਿਉਂਕਿ ਬੀਜੇਪੀ ਵੱਲੋਂ ਵੀ ਆਪਣੇ ਪੂਰੇ ਪੰਜਾਬ ਦੇ ਵਿੱਚ ਕੇਡਰ ਨੂੰ ਉਤਾਰਿਆ ਹੋਇਆ। ਗੱਲ ਕਰੀਏ ਇਸ ਸਮੇਂ ਫਰੀਦਕੋਟ ਦਿਹਾਤੀ ਦੀ ਗੱਲ ਕਰੀਏ ਤਾਂ ਇਸ ਸਮੇਂ ਵੀ ਇੱਥੇ ਵੀ ਮੁਕਾਬਲਾ ਬੜਾ ਫਸਵਾਂ ਹੈ। ਇੱਕ ਪਾਸੇ ਜਿੱਥੇ ਨੌਜਵਾਨ ਹੈ ਤੇ ਦੂਜੇ ਪਾਸੇ ਪੁਰਾਣੇ ਖੁੰਡ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹ ਵੀ ਮੈਦਾਨ ਵਿੱਚ ਉਤਰੇ ਨੇ, ਜਿਨ੍ਹਾਂ ਵਿੱਚੋਂ ਬੀਜੇਪੀ ਵੱਲੋਂ ਹਰਚਰਨ ਸੰਧੂ ਜੀ ਨੂੰ ਉਤਾਰਿਆ ਗਿਆ। ਸਾਡੇ ਨਾਲ ਮੌਜੂਦ, ਆਪਾਂ ਗੱਲਬਾਤ ਕਰਦੇ ਹਾਂ ਕਿਹੜੇ ਮੁੱਦਿਆਂ ਤੇ ਅੱਜ ਉਹ ਲੋਕਾਂ ਦੇ ਵਿੱਚ ਜਾਣਗੇ। ਸੰਧੂ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਇਹ ਸੰਧੂ ਸਾਹਿਬ, ਕਿਵੇਂ ਦਾ ਮਿਲ ਰਿਹਾ ਹੁਣ, ਜਿਵੇਂ ਟਿਕਟ ਦਿੱਤੀ ਤੁਹਾਨੂੰ ਬੀਜੇਪੀ ਵੱਲੋਂ, ਤੇ ਕਿਵੇਂ ਦਾ ਹੁੰਗਾਰਾ ਆਪਾਂ ਗੱਲ ਕਰੀਏ ਜਿਹੜਾ ਤੁਹਾਨੂੰ ਮਿਲ ਰਿਹਾ ਫਰੀਦਕੋਟ ਹਲਕੇ ਦੇ ਵਿੱਚ?
ਫਰੀਦਕੋਟ ਹਲਕੇ ਦੇ ਵਿੱਚ ਜੀ ਜੇ ਗੱਲ ਬੀਜੇਪੀ ਦੀ ਕਰੀਏ ਤੇ ਪਹਿਲਾਂ ਬੀਜੇਪੀ ਹੌਲੀ ਹੌਲੀ ਪਹਿਲਾਂ 20%, 25% ਵੋਟ ਤੇ ਚੱਲ ਰਹੀ ਸੀ, ਫਿਰ 40 ਤੇ ਹੋ ਗਈ ਜੀ। ਹੁਣ ਜਿਹੜਾ ਹੰਗਾਰਾ ਮਿਲ ਰਿਹਾ ਬੀਜੇਪੀ ਨੂੰ ਜੀ, ਉਹ ਜਦੋਂ ਤੋਂ ਟੂਰ ਪ੍ਰੋਗਰਾਮ ਸ਼ੁਰੂ ਕੀਤੇ ਆ ਸਾਡੇ ਜ਼ਿਲ੍ਹਾ ਪ੍ਰਧਾਨ ਕੱਕੜ ਜੀ ਨੇ ਅਤੇ ਸਣੀ ਬਰਾੜ ਜੀ ਨੇ, ਦੋਨਾਂ ਨੇ ਰਲ ਕੇ ਇਹ ਸਾਰੇ ਟੂਰ ਪ੍ਰੋਗਰਾਮ ਲਿਖੇ ਆ। ਤੇ ਅਸੀਂ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਗਏ ਆ, ਉਸ ਪਿੰਡਾਂ ਦੇ ਵਿੱਚ ਸਾਨੂੰ ਬਹੁਤ ਵੱਡਾ ਹੰਗਾਰਾ ਮਿਲਿਆ, ਜਿਹੜਾ ਕਿ ਮੇਰੇ ਆਪ ਦੇ ਨਗਰ ਦੇ ਵਿੱਚ, ਰਾਈਆਂ ਵਾਲੇ ਵਿੱਚ ਪਹਿਲਾਂ ਨਗਰ ਨੇ ਮੇਰੇ ਦਾਦਾ ਜੀ ਨੂੰ ਸਰਪੰਚ ਬਣਾਇਆ ਸੀਗਾ, ਫਿਰ ਮੈਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਲੀਡ, ਬਹੁਤ ਵੱਡੀ ਲੀਡ ਤੇ ਮੈਨੂੰ ਮੇਰੇ ਨਗਰ ਨੇ ਔਰ ਇਲਾਕੇ ਨੇ ਜਿਤਾਇਆ। ਉਸ ਤੋਂ ਬਾਅਦ ਫਿਰ ਮੇਰੇ ਨਗਰ ਨੇ ਮੈਨੂੰ ਸਰਪੰਚੀ, ਮੇਰੇ ਸਤਿਕਾਰਯੋਗ ਚਾਚਾ ਜੀ ਜਥੇਦਾਰ ਜੀ, ਉਹਨਾਂ ਦੇ ਨਾਲ ਮੈਂ ਇਲੈਕਸ਼ਨ ਲੜਿਆ ਸੀਗਾ। ਉਦੋਂ ਵੀ ਮੈਨੂੰ ਨਗਰ ਨੇ ਬਹੁਤ ਵੱਡੀ ਲੀਡ ਨਾਲ ਜਿਤਾਇਆ ਸੀਗਾ। ਇਸ ਕਰਕੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਰਪੰਚੀਆਂ 'ਚ ਬਹੁਤ ਵੱਡੇ ਘੋਲ ਹੁੰਦੇ ਰਹੇ ਆ, ਆਪਾਂ ਉਹਨਾਂ 'ਚ ਕਾਮਯਾਬ ਰਹੇ ਆ। ਲੋਕ ਮੇਰੇ ਨਾਲ ਆ, ਬਹੁਤ ਵੱਡਾ ਹੰਗਾਰਾ ਦੇ ਰਹੇ ਆ। ਬਾਕੀ ਬੀਜੇਪੀ ਦਾ ਆਪ ਦਾ ਬਹੁਤ ਵੱਡਾ ਗ੍ਰਾਫ ਵੱਧਦਾ ਜਾਂਦਾ। ਜੇ ਲੋਕਾਂ 'ਚ ਕਣਕ ਦੀ ਗੱਲ ਕਰੀਏ, ਕਣਕ ਸੈਂਟਰ ਤੋਂ ਆ ਰਹੀ ਆ, ਮੋਦੀ ਜੀ ਦੀ ਆ ਰਹੀ ਆ, ਹੋਰ ਜਿੰਨੀਆਂ ਵੀ ਸਕੀਮਾਂ, ਮੇਰਾ ਖਿਆਲ ਆ ਵੀ ਇੰਨੀਆਂ ਸਕੀਮਾਂ ਉਹ ਕੱਕੜ ਜੀ ਹਰੇਕ ਥਾਂ ਤੇ ਦੱਸਦੇ ਆ, ਸਣੀ ਜੀ ਹਰੇਕ ਥਾਂ ਤੇ ਸਕੀਮਾਂ ਦਾ ਲਾਭ ਦੱਸਦੇ ਆ। ਮੈਨੂੰ ਅਜੇ ਕੱਲ੍ਹ ਹੀ ਪਤਾ ਲੱਗਿਆ ਜਿਹੜਾ ਕਿ 5 ਲੱਖ ਰੁਪਏ ਵਾਲਾ ਕਾਰਡ ਸੀ, ਉਹ ਮੋਦੀ ਨੇ 10 ਲੱਖ ਦਾ ਕਾਰਡ ਬਣਾਤਾ। ਜਿਹੜੇ ਗੈਸ ਸੀਗੇ ਅੱਗੇ ਲੇਡੀਜ਼, ਸਾਡੇ ਗਰੀਬ ਲੇਡੀ ਆ, ਉਹ ਬਾਲਣ ਚੁੱਕ ਚੁੱਕ ਕੇ ਆਪਦਾ ਚੁੱਲ੍ਹਾ ਬਾਲਦੀਆਂ ਸੀ। ਮੋਦੀ ਜੀ ਨੇ ਫ੍ਰੀ ਸਿਲੰਡਰ ਦਿੱਤੇ, ਫ੍ਰੀ ਚੁੱਲ੍ਹੇ ਦਿੱਤੇ। ਐਡਾ ਵੱਡਾ ਗਰੀਬ ਜਨਤਾ ਨੂੰ ਫਾਇਦਾ ਹੋਇਆ ਜਿਹੜਾ ਕਿ ਕਿਸੇ ਪਾਰਟੀ ਨੇ ਨਹੀਂ ਕੀਤਾ।
ਵੇਖਿਆ ਲੋਕ ਪਿੰਡਾਂ ਦੇ ਵਿੱਚ ਵੀ ਹੁਣ ਵੇਖੀ ਅਸੀਂ ਜਾਂਦੇ ਹਾਂ ਪਿੰਡਾਂ ਦੇ ਵਿੱਚ ਤੇ ਅੱਗੇ ਬੀਜੇਪੀ ਦਾ ਨਾਂ ਲੈਣ ਤੋਂ ਲੋਕ ਡਰਦੇ ਸੀਗੇ, ਪਰ ਹੁਣ ਹੰਗਾਰਾ ਪੂਰਾ ਮਿਲ ਰਿਹਾ, ਲੋਕ ਨਾਲ ਇਕੱਠੇ ਜੁੜ ਰਹੇ ਨੇ। ਕੀ ਵਾਕਈ ਲੋਕਾਂ ਦੇ ਵਿੱਚ ਮੋਦੀ ਸਾਹਿਬ ਦਾ ਮੈਸੇਜ ਗਿਆ ਜਿਹਦੇ ਕਰਕੇ ਲੋਕਾਂ ਨੇ ਜੁੜੇ ਨੇ?
ਮੋਦੀ ਸਾਹਿਬ ਦਾ ਇਹ ਮੈਸੇਜ, ਲੋਕ ਹੁਣ ਹੱਸਦੇ ਇਸ ਗੱਲ ਤੋਂ। ਪਹਿਲਾਂ ਸਾਡਾ ਜਿਹੜਾ ਕਿਸਾਨ ਸੀਗਾ ਨਾ, ਉਹ ਥੋੜਾ ਜਿਹਾ ਬੀਜੇਪੀ ਤੋਂ ਕੰਨੀ ਕਤਰਾਉਂਦਾ ਸੀ। ਗਰੀਬ ਲੋਕ ਆ ਜਿਹੜੇ, ਉਹ ਬੀਜੇਪੀ ਨਾਲ ਜੁੜੇ ਸੀਗੇ। ਪਰ ਹੁਣ ਮੋਦੀ ਜੀ ਨੇ ਜਦੋਂ ਆ ਕੇ ਦੱਸਿਆ ਕਿ ਮੈਂ ਕਿਸਾਨਾਂ ਨੂੰ ਸਮਝਾਉਣ ਦੇ ਵਿੱਚ ਅਸਫਲ ਰਿਹਾ, ਪਰ ਦੂਜੀਆਂ ਸਾਰੇ ਥਾਵਾਂ ਤੇ ਮੋਦੀ ਜੀ ਨੇ ਸਰਕਾਰਾਂ ਬਣਾਈਆਂ, ਹੁਣ ਪੰਜਾਬ ਵਾਲਿਆਂ ਨੂੰ ਵੀ ਸਮਝ ਆ ਚੁੱਕੀ ਆ ਕਿ ਅਸੀਂ ਜੋ ਕਾਂਗਰਸ ਆ ਇਹ ਤਾਂ ਪਹਿਲਾਂ ਹੀ ਆਊਟ ਆ, ਬਾਹਰ ਆ, ਜਿਹੜਾ ਅਕਾਲੀ ਦਲ ਆ ਇਹ ਵੀ ਫੇਲ ਹੋ ਚੁੱਕਿਆ, ਜਿਹੜੀ ਆਮ ਪਾਰਟੀ ਆ ਇਹ ਇਕੱਲਾ ਗੱਲਾਂ ਦਾ ਕੜਾਹ ਹੀ ਬਣਾਈ ਜਾਂਦੇ ਆ, ਕੋਈ ਕੰਮ ਨਹੀਂ ਕੀਤਾ, ਇੱਕ ਸਿੰਗਲ ਕੰਮ ਗਿਣਾ ਦੇਣ ਵੀ ਆਹ ਸਿੰਗਲ ਕੰਮ ਅਸੀਂ ਕੀਤਾ। ਇਸ ਕਰਕੇ ਮੋਦੀ ਜੀ ਦਾ ਜਿਹੜੇ ਲੋਕ ਆ ਉਹ ਕਹਿੰਦੇ ਜੇ ਮੋਦੀ ਜੀ ਆਪਾਂ ਨੂੰ ਸਾਰਾ ਕੁਝ ਮੋਦੀ ਦੇ ਰਿਹਾ ਤੇ ਜਿਹੜਾ ਵਿਚੋਲੇ ਆ ਸੰਨ ਚ, ਇਹਨਾਂ ਨੂੰ ਕੱਢੋ, ਬਾਹਰ ਕੱਢੋ ਤੇ ਸਿੱਧਾ ਮੋਦੀ ਦੀ ਸਰਕਾਰ ਬਣਾਈਏ ਆਪਾਂ। ਇਹ ਲੋਕਾਂ ਨੂੰ ਸਮਝ ਆ ਚੁੱਕੀ ਆ।
ਇਹਦੇ 'ਚ ਹੁਣ ਗੱਲ ਕਰੀਏ, ਮੈਂ ਸ਼ੁਰੂ ਤੋਂ ਗੱਲ ਕੀਤੀ ਵੀ ਪੁਰਾਣੇ ਖੁੰਡ ਹਨਾ, ਹੁਣ ਇਹ ਗੱਲ ਕੀਤੀ ਗਈ ਹੈ ਵੀ ਕਿਉਂਕਿ ਹੁਣ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਉਮੀਦਵਾਰ ਆ ਉਹ ਯੂਥ ਹੈ ਕਾਂਗਰਸ ਦਾ, ਤੇ ਤੁਸੀਂ ਭੁੱਲਰ ਸਾਹਿਬ ਉਹ ਵੀ ਪੁਰਾਣੇ ਖੁੰਡ ਰਹੇ, ਤੁਸੀਂ ਵੀ ਪੁਰਾਣੇ ਖੁੰਡ ਹੈ, ਤੇ ਕਿਵੇਂ ਦਾ ਮੁਕਾਬਲਾ ਫਿਰ ਇੱਥੇ ਤੁਹਾਨੂੰ ਲੱਗਦਾ ਵੀ ਹੋਊਗਾ ਇਹਦੇ ਵਿਚਾਲੇ ਫਿਰ?
ਇਹ ਤਾਂ ਜੀ ਜਿਵੇਂ ਕਹਿੰਦੇ ਹੁੰਦੇ ਆ, ਉਹ ਆਪਾਂ ਨਾਈ ਕੋਲੇ ਜਾਂਦੇ ਆ, ਉਹ ਕਹਿੰਦਾ ਜੀ ਵਾਲ ਕਿੱਡੇ ਕਿੱਡੇ ਆ, ਉਹ ਆਂਦਾ ਜੀ ਖੜ ਜਾਓ 2 ਦਿਨ, ਇਹ ਤਾਂ ਅੱਗੇ ਹੀ ਆ ਜਾਣੇ ਤੁਹਾਡੇ। ਇਹ ਤਾਂ ਕੱਲ 12 13 2 ਦਿਨ ਆ ਤੇ 14 ਨੂੰ ਵੇਖੇ ਫਿਰ ਢੋਲ ਵੱਜਣਗੇ।
ਵੱਜਣਗੇ ਢੋਲ ਹੈ। ਜਾਣੀ ਕਿ ਲੋਕ ਹਰਚਰਨ ਸਿੰਘ ਸੰਧੂ ਨੂੰ ਪਹਿਲਾਂ ਜਿਵੇਂ ਲੋਕਾਂ ਨੇ ਫਤਵਾ ਦਿੱਤਾ, ਉਹ ਵੀ ਫੇਰ ਇੱਕ ਵਾਰ ਫਤਵਾ ਦੇਣਗੇ ਤੁਹਾਨੂੰ?
ਲੋਕ ਤਾਲ ਵੀ ਬੈਠੇ ਆ, ਉਹ ਤਾਂ ਇੰਨੀ ਖੁਸ਼ੀ ਮਹਿਸੂਸ ਕਰਦੇ ਆ ਵੀ ਸੰਧੂ ਸਾਹਿਬ ਮੈਦਾਨ ਚ ਆਏ ਆ, ਕਿਉਂਕਿ ਮੈਂ ਥੋੜਾ ਚਿਰ ਪਾਸੇ, ਸਿਆਸਤ ਤੋਂ ਪਾਸੇ ਸੀ, ਬਾਹਰ ਉੱਠ ਕੇ ਕੈਨੇਡਾ ਗਏ ਸੀਗੇ, ਸਿਆਸਤ ਤੋਂ ਪਾਸੇ ਸੀ, ਪਰ ਹੁਣ ਜਦੋਂ ਸਿਆਸਤ ਦੇ ਵਿੱਚ ਆਏ ਲੋਕਾਂ ਨੂੰ ਇੰਨਾ ਖੁਸ਼ੀ ਹੋਈ ਆ ਕਿ ਜਿਹੜੀ ਸੰਭਾਲੀ ਨਹੀਂ ਜਾਂਦੀ।
ਸਿਆਸਤ ਤੋਂ ਪਾਸੇ ਤੇ ਇਹਦੇ 'ਚ ਆਪਾਂ ਲਾਸਟ ਗੱਲ ਨਿਬੇੜਾਂਗੇ, ਜੋੜੀ ਦਾ ਕਿਵੇਂ ਅਸਰ ਆ ਗਿਆ? ਜਿਵੇਂ ਹੁਣ ਸਣੀ ਬਰਾੜ ਤੇ ਗੌਰਵ ਕੱਕੜ ਦੀ ਜੋੜੀ ਤੁਹਾਡੇ ਲਈ ਸਪੋਰਟ ਕਰ ਰਹੀ ਹੈਗੀ ਆ, ਤੇ ਉਹਨਾਂ ਦਾ ਪੂਰਾ ਹੰਗਾਰਾ ਮਿਲੂਗਾ ਤੁਹਾਨੂੰ ਪੂਰਾ ਵਧੀਆ?
ਉਹਨਾਂ ਦਾ ਐਡਾ ਵੱਡਾ ਹੰਗਾਰਾ ਮਿਲਦਾ ਨਾ ਜੀ, ਜਿਵੇਂ ਸੈਂਟਰ ਦੇ ਵਿੱਚ ਮੋਦੀ ਜੀ ਤੇ ਯੋਗੀ ਜੀ। ਹੁਣ ਲੋਕ ਇਹ ਕਹਿੰਦੇ ਆ ਵੀ ਜਿਵੇਂ ਮੋਦੀ ਜੀ ਨੇ ਯੋਗੀ ਦੇ ਜਿੱਥੇ ਸੀਗੇ ਬਾਹਰ ਲੁੱਟਾਂ ਖੋਹਾਂ ਹੁੰਦੀਆਂ ਸੀਗੀਆਂ, ਰਾਤ ਨੂੰ ਛੱਡ ਕੇ ਦਿਨੇ 12 ਵਜੇ ਲੁੱਟ ਕੇ ਲੈ ਜਾਂਦੇ ਸੀ ਐਂ, ਉਹੋ ਹੀ ਪੰਜਾਬ ਦਾ ਹਾਲ ਹੋਇਆ ਪਿਆ। ਹੁਣ ਲੋਕ ਇਹ ਚਾਹੁੰਦੇ ਆ ਕਿ ਯੋਗੀ ਵਾਂਗੂ ਪੰਜਾਬ ਦੇ ਸਰਕਾਰ ਬਣਾਈਏ ਤੇ ਜਿਹੜਾ ਕਿ ਭਾਵੇਂ ਰਾਤ ਦੇ 1 ਵਜੇ ਵੀ ਲੋਕ ਤੁਰੇ ਫਿਰਨ, ਹੁਣ ਉੱਥੇ ਵੀ ਬਾਹਰ 1-1 ਵਜੇ ਤੱਕ ਤੁਰੇ ਫਿਰਦੇ ਆ, ਕੋਈ ਡਰ ਹੀ ਨਹੀਂਗਾ।
ਤੁਰੇ ਫਿਰਨ।
ਇਹ ਲੋਕ ਹੁਣ ਚਾਹੁੰਦੇ ਆ ਵੀ ਪੰਜਾਬ ਦੇ ਵਿੱਚ ਵੀ ਸੈਂਟਰ ਦੇ ਵਿੱਚ ਆਪਣੀ ਮੋਦੀ ਜੀ ਦੀ ਸਰਕਾਰ ਬਣਾਈਏ ਪੰਜਾਬ 'ਚ, ਤਾਂ ਕਿ ਜੋ ਆਪਣਾ ਪੰਜਾਬ ਬੁਲੰਦੀਆਂ ਤੇ ਜਾ ਸਕੇ।
ਧੰਨਵਾਦ ਸੰਧੂ ਸਾਹਿਬ ਗੱਲਬਾਤ ਕਰਨ ਲਈ।
Thank you, ਧੰਨਵਾਦ ਜੀ।
ਹਾਂ, ਸੋ ਇਹ ਸਨ ਹਰਚਰਨ ਸਿੰਘ ਸੰਧੂ ਜੋ ਭਾਜਪਾ ਵੱਲੋਂ ਉਮੀਦਵਾਰ ਨੇ ਫਰੀਦਕੋਟ ਦਿਹਾਤੀ ਸੀਟ ਤੋਂ। ਲਗਾਤਾਰ ਜਿਵੇਂ ਕਿ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਅਤੇ ਸਣੀ ਬਰਾੜ ਵੱਲੋਂ ਇਹਨਾਂ ਨੂੰ ਪੂਰਾ ਸਪੋਰਟ ਮਿਲ ਰਹੀ ਹੈਗੀ ਹੈ ਤੇ ਲੋਕਾਂ ਦੇ ਵਿੱਚ ਵੀ ਰੁਝਾਨ ਇਹਨਾਂ ਪ੍ਰਤੀ ਆ ਰਿਹਾ। ਤੇ ਦੂਜੇ ਪਾਸੇ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ 14 ਤਰੀਕ ਨੂੰ ਜਿਹੜੇ ਹੈ ਇਹਨਾਂ ਦੇ ਭਵਿੱਖ ਜਿਹੜਾ ਬਕਸਿਆਂ ਵਿੱਚ ਕੈਦ ਹੋਵੇਗਾ ਤੇ 17 ਨੂੰ ਜਿਹੜਾ ਖੁਲਾਸਾ ਹੋਵੇਗਾ, ਤੇ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਪੰਜਾਬ ਦੇ ਵਿੱਚ ਹੁਣ ਕਿੰਨਾ ਕੁ ਗ੍ਰਾਫ ਆਪਦਾ ਬਣਾਉਂਦੀ ਹੈ।